ਇੱਕ ਗਲਾਸ ਲਵਾਂਗੇ ਬਾਸਮਤੀ ਚਾਵਲਾਂ ਦਾ। ਜਿੰਨੇ ਤੁਸੀਂ ਚਾਵਲ ਲੈਣੇ ਆ, ਓਨਾ ਹੀ ਗੁੜ ਲੈ ਲਿਓ, ਚਾਹੇ ਤੁਸੀਂ ਇਹਨੂੰ ਤੋਲ ਲਿਓ ਜਾਂ ਕੌਲੀ ਦੇ ਨਾਲ ਮਿਣ ਲਿਓ। ਚਾਵਲਾਂ ਨੂੰ ਚੰਗੀ ਤਰ੍ਹਾਂ ਧੋ ਕੇ 15-20 ਮਿੰਟਾਂ ਲਈ ਭਿਉਂ ਕੇ ਰੱਖ ਦਿਓ। ਇੱਕ ਪੈਨ ਵਿੱਚ ਸਵਾ ਗਲਾਸ ਲਵਾਂਗੇ ਪਾਣੀ ਦਾ, ਵਿੱਚ ਪਾਵਾਂਗੇ ਗੁੜ ਤੇ ਇਹਨੂੰ ਗਰਮ ਕਰਨਾ ਸ਼ੁਰੂ ਕਰ ਦਾਂਗੇ। ਜਦੋਂ ਇਹ ਮੈਲਟ ਹੋ ਗਿਆ ਤੇ ਇਹਨੂੰ ਇੱਕ ਸਾਈਡ ਤੇ ਰੱਖ ਦਾਂਗੇ। ਤਿੰਨ ਚਾਰ ਗਾਜਰਾਂ ਨੂੰ ਕਰਾਂਗੇ ਗ੍ਰੇਟ। ਕੁੱਕਰ ਵਿੱਚ ਇੱਕ ਚਮਚ ਪਾਵਾਂਗੇ ਦੇਸੀ ਘਿਓ ਦਾ। ਜਦੋਂ ਇਹ ਗਰਮ ਹੋ ਗਿਆ, ਥੋੜੇ ਜਿਹੇ ਪਾ ਦਿਓ ਖੜੇ ਸੁੱਕੇ ਮਸਾਲੇ। ਜਦੋਂ ਵਧੀਆ ਜਿਹੀ ਖੁਸ਼ਬੂ ਆਉਣ ਲੱਗ ਗਈ, ਫਿਰ ਵਿੱਚ ਇੱਕ ਚਮਚ ਪਾ ਦਿਓ ਸੌਂਫ ਦਾ, ਥੋੜੇ ਜਿਹੇ ਕਾਜੂ, ਬਦਾਮ, ਕੱਟਿਆ ਹੋਇਆ ਨਾਰੀਅਲ ਤੇ ਇਹਨਾਂ ਨੂੰ ਰੋਸਟ ਕਰ ਲਿਓ। ਫਿਰ ਆਪਾਂ ਧੋਤੇ ਹੋਏ ਚਾਵਲ ਵਿੱਚ ਪਾ ਦਾਂਗੇ। 4 ਤੋਂ 5 ਮਿੰਟ ਇਹਨੂੰ ਮੀਡੀਅਮ ਫਲੇਮ ਤੇ ਪਕਾਵਾਂਗੇ, ਜਦੋਂ ਤੱਕ ਇਹਦਾ ਪਾਣੀ ਨਹੀਂ ਸੁੱਕ ਜਾਂਦਾ। ਫਿਰ ਕਰਾਂਗੇ ਗਾਜਰ ਨੂੰ ਵਿੱਚ ਮਿਕਸ। 2-3 ਮਿੰਟ ਇਹਨੂੰ ਪਕਾ ਕੇ ਫਿਰ ਗੁੜ ਵਾਲਾ ਪਾਣੀ ਛਾਨਣੀ ਰਾਹੀਂ ਛਾਣ ਕੇ ਇਹਦੇ ਵਿੱਚ ਪਾ ਦਾਂਗੇ। ਪੌਣਾ ਗਲਾਸ ਪਾਵਾਂਗੇ ਦੁੱਧ ਦਾ ਤੇ 2 ਚਮਚ ਪਾਤੇ ਮਲਾਈ ਦੇ। ਚੰਗੀ ਤਰ੍ਹਾਂ ਮਿਕਸ ਕਰਾਂਗੇ, ਕੁੱਕਰ ਨੂੰ ਕਰਾਂਗੇ ਬੰਦ। ਫਿਰ ਇਹਦੀਆਂ ਆਪਣੇ ਹਿਸਾਬ ਨਾਲ ਦੋ ਤੋਂ ਤਿੰਨ ਵਿਸਲਾਂ ਲਗਾ ਲਿਓ। ਫਿਰ ਗੈਸ ਦੀ ਫਲੇਮ ਬਿਲਕੁਲ ਸਲੋ ਕਰਕੇ 4 ਤੋਂ 5 ਮਿੰਟ ਇਸੇ ਤਰ੍ਹਾਂ ਹੀ ਪਕਾਇਓ ਤੇ 15-20 ਮਿੰਟ ਦੀ ਰੈਸਟ ਤੋਂ ਬਾਅਦ ਕੁੱਕਰ ਨੂੰ ਖੋਲ੍ਹਿਓ। ਬਹੁਤ ਹੀ ਮਜ਼ੇਦਾਰ ਮਿੱਠੇ ਗੁੜ ਵਾਲੇ ਚਾਵਲ ਬਣ ਕੇ ਤਿਆਰ ਹੈ। ਟਰਾਈ ਕਰਕੇ ਜ਼ਰੂਰ ਦੇਖਿਓ, ਬਿਲਕੁਲ ਗਜਰੇਲੇ ਵਰਗਾ ਟੇਸਟ ਆਊਗਾ।